ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੇ ਨਾਲ ਜਸਪ੍ਰੀਤ ਤੇ ਸਿਵਲ ਹਸਪਤਾਲ ਇੱਕ ਵਾਰ ਫਿਰ ਤੋਂ ਸਵਾਲਾਂ ਦੇ ਵਿੱਚ ਹੈ। ਦਰਅਸਲ ਇੱਕ ਮਹਿਲਾ ਜੋ ਕਿ ਹੁਸ਼ਿਆਰਪੁਰ ਸਿਵਲ ਹਸਪਤਾਲ ਬੱਚੇ ਦੀ ਦਵਾਈ ਲੈਣ ਪਹੁੰਚਦੀ ਹੈ ਤੇ ਜਦ ਉਸ ਦਵਾਈ ਦੀ ਸ਼ੀਸ਼ੀ ਨੂੰ ਵੇਖਿਆ ਜਾਂਦਾ ਹੈ ਤਾਂ ਉਸ ਪੀਣ ਵਾਲੀ ਦਵਾਈ ਦੀ ਸ਼ੀਸ਼ੀ ਦੇ ਵਿੱਚ ਉੱਲੀ ਲੱਗੀ ਹੋਈ ਸੀ, ਜਿਸ ਤੋਂ ਬਾਅਦ ਕਿ ਇਸ ਮਹਿਲਾ ਦੇ ਵੱਲੋਂ ਜੰਮ ਕੇ ਹੰਗਾਮਾ ਕਰ ਦਿੱਤਾ ਗਿਆ। ਹਾਲਾਂਕਿ ਇੱਕ ਪਾਸੇ ਜਦੋਂ ਹਸਪਤਾਲ ਪ੍ਰਬੰਧਕਾਂ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਉਹ ਇਹਨਾਂ ਇਲਜ਼ਾਮਾਂ ਨੂੰ ਨਕਾਰਦੇ ਨਜ਼ਰ ਆਏ ਨੇ, ਪਰ ਇਸ ਮਹਿਲਾ ਦਾ ਕਹਿਣਾ ਹੈ ਕਿ ਉਹ ਦਵਾਈ ਲੈਣ ਹਸਪਤਾਲ ਪਹੁੰਚੀ ਸੀ ਤੇ ਪੀਣ ਵਾਲੀ ਦਵਾਈ ਦੀ ਇਸ ਸ਼ੀਸ਼ੀ ਦੇ ਵਿੱਚ ਉੱਲੀ ਲੱਗੀ ਹੋਈ ਸੀ। ਤਾਂ ਇਸ ਅਣਗਹਿਲੀ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਦਰਅਸਲ ਅ, ਜੇਕਰ ਅਜਿਹੇ ਕੋਈ ਦਵਾਈ ਪੀ ਲੈਂਦਾ ਹੈ ਤਾਂ ਉਸ ਦਾ ਕਾਫੀ ਮਹਿੰਗਾ ਖਮਿਆਜ਼ਾ ਉਸ ਸ਼ਖਸ ਨੂੰ ਭੁਗਤਣਾ ਪੈ ਸਕਦਾ ਹੈ, ਜਿਸ ਕਾਰਨ ਕਿ ਇਸ ਮਹਿਲਾ ਦੇ ਵੱਲੋਂ ਇੱਥੇ ਜੰਮ ਕੇ ਹੰਗਾਮਾ ਕਰ ਦਿੱਤਾ ਗਿਆ। ਮਾਮਲਾ ਹੁਸ਼ਿਆਰਪੁਰ ਦੇ ਦਸੂਹਾ ਦੇ ਸਰਕਾਰੀ ਹਸਪਤਾਲ ਦਾ ਹੈ, ਜਿੱਥੇ ਉਸ ਵੇਲੇ ਜ਼ਬਰਦਸਤ ਹੰਗਾਮਾ ਹੁੰਦਾ ਹੈ ਜਦੋਂ ਇੱਕ ਮਹਿਲਾ ਆਪਣੇ ਚਾਰ ਸਾਲ ਦੇ ਬੱਚੇ ਦੇ ਲਈ ਦਵਾਈ ਲੈਣ ਆਉਂਦੀ ਹੈ ਤੇ ਉਸ ਮਹਿਲਾ ਦਾ ਕਹਿਣਾ ਹੈ ਕਿ ਜਦ ਉਸਨੇ ਦਵਾਈ ਲਈ ਤਾਂ ਸ਼ੀਸ਼ੀ ਨੂੰ ਜਦ ਗੌਰ ਨਾਲ ਵੇਖਿਆ ਤੇ ਉਸ ਸ਼ੀਸ਼ੀ ਦੇ ਵਿੱਚ ਫੰਗਸ ਯਾਨੀ ਕਿ ਉੱਲੀ ਲੱਗੀ ਹੋਈ ਸੀ। ਤਾਂ ਕਿਸ ਤਰੀਕੇ ਨਾਲ ਲੋਕਾਂ ਦੀ ਜਾਨ ਦੇ ਨਾਲ ਇੱਥੇ ਖਿਲਵਾੜ ਕੀਤਾ ਜਾ ਰਿਹਾ ਹੈ ਕਿ ਜੇਕਰ ਬਿਨਾਂ ਦੇਖੇ ਕੋਈ ਇਸ ਦਵਾਈ ਨੂੰ ਪੀ ਲੈਂਦਾ ਹੈ ਤਾਂ ਉਸ ਦੀ ਜਾਨ ਵੀ ਖਤਰੇ ਦੇ ਵਿੱਚ ਆ ਸਕਦੀ ਸੀ। ਦੱਸ ਦਈਏ ਕਿ ਇਸ ਬਾਬਤ ਜਾਣਕਾਰੀ ਜੋ ਕਿ ਐਡਵੋਕੇਟ ਪ੍ਰਿੰਸ ਵੱਲੋਂ ਸਾਂਝੀ ਕੀਤੀ ਗਈ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਭੈਣ ਮਨਵਿੰਦਰ ਕੌਰ ਜੋ ਕਿ ਆਪਣੇ ਚਾਰ ਸਾਲ ਦੇ ਬੇਟੇ ਦੇ ਲਈ ਦਵਾਈ ਲੈਣ ਦੇ ਲਈ ਹਸਪਤਾਲ ਗਈ ਸੀ ਤਾਂ ਡਾਕਟਰ ਤੋਂ ਜਾਂਚ ਕਰਵਾਈ, ਜਿਸ ਤੋਂ ਬਾਅਦ ਕਿ ਜਦ ਉਸਨੇ ਦਵਾਈ ਲਈ ਤਾਂ ਦਵਾਈ ਦੀ ਸ਼ੀਸ਼ੀ ਨੂੰ ਫੰਗਸ ਲੱਗੀ ਹੋਈ ਸੀ। ਉਹਨਾਂ ਦਾ ਕਹਿਣਾ ਹੈ ਕਿ ਇਸ ਲਾਪਰਵਾਹੀ ਦੀ ਉੱਚ ਪੱਧਰ ਤੇ ਜਾਂਚ ਹੋਣੀ ਚਾਹੀਦੀ ਹੈ ਕਿ ਅਜਿਹਾ ਕਿਸ ਤਰੀਕੇ ਨਾਲ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ ਕਿ ਜੇਕਰ ਕੋਈ ਬਿਨਾਂ ਦੇਖੇ ਇਸ ਦਵਾਈ ਨੂੰ ਪੀ ਲੈਂਦਾ ਤਾਂ ਉਸ ਦੀ ਜਾਨ ਵੀ ਜੋਖਮ ਦੇ ਵਿੱਚ ਆ ਸਕਦੀ ਸੀ। ਤਾਂ ਉਧਰ ਹੀ ਐਡਵੋਕੇਟ ਪ੍ਰਿੰਸ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਇਸ ਤੇ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਦੱਸ ਦਈਏ ਕਿ ਜਦ ਇਸ ਬਾਬਤ ਐਸਐਮਓ ਦੇ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਉਹਨਾਂ ਕਿਹਾ ਕਿ ਦਵਾਈ ਦੀ ਸ਼ੀਸ਼ੀ ਸੀਲਬੰਦ ਹੈ ਤੇ ਨਾ ਹੀ ਐਕਸਪਾਇਰੀ ਹੈ। ਤਾਂ ਇਸ ਮਾਮਲੇ 'ਚ ਉਹਨਾਂ ਕਿਹਾ ਕਿ ਜਾਂਚ ਹੋਵੇਗੀ ਤੇ ਜੋ ਕੋਈ ਵੀ ਦੋਸ਼ੀ ਪਾਇਆ ਜਾਂਦਾ ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਅੱਜ ਮੇਰੇ ਭਾਣਜੇ ਦੀ ਪੇਟ ਦੇ ਵਿੱਚ ਕੋਈ ਪ੍ਰੋਬਲਮ ਸੀਗੀ, ਤਾਂ ਉਹਦੇ ਲਈ ਮੇਰੀ ਸਿਸਟਰ ਤੇ ਮੇਰੇ ਦੋਨਾਂ ਭਾਣਜਿਆਂ ਨੂੰ ਲੈ ਕੇ ਆਈ ਸੀਗੀ। ਤੇ ਜਦੋਂ ਹੁਣ ਥੋੜੀ ਦੇਰ ਪਹਿਲਾਂ ਇਹਨਾਂ ਨੇ ਫਾਰਮੇਸੀ ਤੋਂ ਮੈਡੀਸਨ ਲਈ ਆ ਤੇ ਮੈਨੂੰ ਫੋਨ ਆਇਆ ਕਿ ਅਸੀਂ ਮੈਡੀਸਨ ਲੈ ਲਈ ਆ। ਮੈਂ ਉਹਨਾਂ ਨੂੰ ਛੱਡਣ ਚੱਲਾਂ, ਜਦੋਂ ਮੈਡੀਸਨ ਚੈੱਕ ਕੀਤੀ ਆ, ਜਦੋਂ ਦੇਖੀ ਆ, ਤਾਂ ਮੈਡੀਸਨ ਦੇ ਵਿੱਚ ਤੇ ਤੁਸੀਂ ਸਰ ਸਾਫ਼ ਦੇਖ ਸਕਦੇ ਹੋ ਉੱਲੀ ਜੰਮੀ ਹੋਈ ਆ। ਉਹ ਯਾਰ, ਜੇ ਇਹੋ ਇਹੋ ਜਿਹੀ ਮੈਡੀਸਨ ਦੇਣੀ, ਇਹਨੂੰ ਚੰਗਾ ਤਾਂ ਤੁਸੀਂ ਦੋ ਹੀ ਨਾ ਬੰਦੇ ਬਾਹਰੋਂ ਤਾਂ ਲੈ ਸਕਦੇ ਆ।
ਕਿੰਨੇ ਸਾਲ ਦਾ ਬੱਚਾ ਜਿਹਨੇ?
ਬੱਚਾ ਚਾਰ ਸਾਲ ਦਾ। ਮੈਂ ਚਾਰ ਸਾਲ ਦੇ ਬੱਚੇ ਨੂੰ ਦੇ ਦਿੰਦਾ, ਬੱਚੇ ਬੱਚੇ ਦੀ ਡੈਥ ਹੋ ਜਾਂਦੀ, ਅਸੀਂ ਕੌਣ ਜ਼ਿੰਮੇਵਾਰ ਸੀ? ਐਸਐਮਓ ਸਾਹਿਬ ਨਾਲ ਮੇਰੀ ਗੱਲ ਹੋਈ ਆ, ਉਹ ਕਹਿ ਰਹੇ ਆ ਕਿ ਮੈਂ ਸਰਕਾਰ ਨਾਲ ਕਿਤੇ ਬੀਸੀ ਚ ਬਿਜ਼ੀ ਆ, ਮੇਰਾ ਬਾਅਦ ਵਿੱਚ ਗੱਲ ਕਰਿਓ।
ਕੀ ਲੱਗਦਾ ਹੈ ਕਿ ਇਹ ਦਵਾਈ ਪੁਰਾਣੀ ਤੇ ਨਵਾਂ ਲੇਬਲ ਲੱਗਾ ਹੋਇਆ?
ਇਹ ਪੁਰਾਣੀ ਦਵਾਈ, ਇਹ ਦੇਖੋ ਸਰ, ਆਹ ਦੇਖੋ, ਦੇਖੋ, ਆਹ ਦੇਖੋ, ਇੱਥੋਂ ਪਤਾ ਲੱਗਦਾ ਕਿ ਇਹ ਲੇਬਲ ਹੀ ਚੇਂਜ ਕੀਤਾ ਹੋਇਆ, ਸਿਰਫ ਇਹਦੀ ਐਕਸਪਾਇਰਡ ਦਵਾਈ ਦੇ ਉੱਤੇ ਸਿਰਫ ਇਹਦੀ ਐਕਸਪਾਇਰੀ ਡੇਟ ਵਧਾਈ ਗਈ ਆ। ਮੈਡੀਸਨ ਇਹਦੇ 'ਚ ਐਕਸਪਾਇਰੀ ਹੀ ਹੈ।
ਕੀ ਮੰਗ ਕਰਦੇ ਹੋ ਭਗਵੰਤ ਮਾਨ?
ਸਰ, ਘੱਟੋ ਘੱਟ ਤੁਸੀਂ ਲੋਕਾਂ ਨੂੰ ਜੇ ਨਹੀਂ ਪੂਰੀ ਪ੍ਰੋਪਰ ਚੰਗੀ ਮੈਡੀਸਨ ਦੇ ਸਕਦੇ ਤਾਂ ਇਹ ਨਾ ਕਹੋ ਕਿ ਸਰਕਾਰੀ ਹਸਪੀਟਲ 'ਚ ਸਾਰੀਆਂ ਅਵੇਲੇਬਲ ਆ।
ਘੱਟੋ ਘੱਟ ਲੋਕਾਂ ਦੀ ਜਾਨ ਤਾਂ ਬਚੂਗੀ ਜੇ ਚਾਰ ਪੈਸੇ ਖਰਚ ਲੈਣਗੇ। ਤੁਹਾਡੀ ਤੁਸੀਂ ਫ੍ਰੀ ਦੇ ਚੱਕਰ ਦੇ ਵਿੱਚ ਆਹ ਦੇਖੋ, ਇਹਨੂੰ ਹੁਣ ਜੇ ਫੋਰੈਂਸਿਕ ਲਈ ਭੇਜ ਦਿਓ, ਅੱਜ ਭੇਜੋ, ਮੈਂ ਤੁਹਾਨੂੰ ਦੱਸਾਂ, ਜੇ ਇਹਦੇ ਵਿੱਚ ਜੇ ਇਹਦੇ ਵਿੱਚ ਫੰਗਸ ਨਾ ਆਈ ਜੇ ਫਿਰ ਮੇਰਾ ਨਾਂ ਬਤਾ ਦਿਓ। ਤਾਂ ਆਹ ਸਾਹਮਣੇ ਆਹ ਦੇਖੋ, ਉੱਪਰ ਤਰ ਰਹੀ ਆ।
ਕੀ ਲੱਗਦਾ ਲਾਪਰਵਾਹੀ ਹੈ ਵੀ?
ਆ ਨੀਚੇ ਆ ਨੀਚੇ ਸਾਰੀ, ਆ ਦੇਖੋ ਸਰ, ਨੀਚੇ ਸਾਰੀ ਫੰਗਸ ਜੰਮੀ ਹੋਈ ਆ, ਨੀਚੇ ਪਤਾ ਲੱਗਦਾ ਪਿਆ, ਆਹ ਦੇਖੋ।
ਤੁਹਾਨੂੰ ਲੱਗਦਾ ਕਿ ਡਿਪਾਰਟਮੈਂਟ ਦੀ ਲਾਪਰਵਾਹੀ ਇਹਨਾਂ ਸਾਰਿਆਂ ਦੀ?
ਬਹੁਤ ਵੱਡੀ ਲਾਪਰਵਾਹੀ ਹੈ। ਮੇਰੀ ਫਾਰਮਾਸਿਸਟ ਵਰਿੰਦਰ ਸਿੰਘ ਜੀ ਨਾਲ ਗੱਲ ਹੋਈ, ਉਹਨਾਂ ਦਾ ਮੈਂ ਨੰਬਰ ਅਰੇਂਜ ਕੀਤਾ ਕਿਤੇ। ਉਹ ਉਹ ਮੈਨੂੰ ਕਹਿੰਦੇ, ਸਰ ਕੋਈ ਗੱਲ ਨਹੀਂ, ਤੁਸੀਂ ਆ ਜਾਓ, ਅਸੀਂ ਚੇਂਜ ਕਰ ਦਿੰਨੇ ਆ।
ਕੀ ਕਹਿੰਦੇ ਸੀ?
ਸਰ ਚਲੋ ਮੈਂ ਤਾਂ ਥੋੜਾ ਬਹੁਤਾ ਪੜ੍ਹਿਆ ਲਿਖਿਆ, ਕੋਈ ਮੇਰਾ ਵੀਰ ਭਰਾ ਇੱਦਾਂ ਦਾ ਵੀ ਹੋ ਸਕਦਾ ਜਿਹੜਾ ਅਨਪੜ੍ਹ ਹੋ ਸਕਦਾ, ਜਿਹਨੂੰ ਪਤਾ ਨਹੀਂ ਹੋ ਸਕਦਾ, ਉਹ ਬੱਚੇ ਨੂੰ ਇੱਦਾਂ ਹੀ ਦੇ ਦਿੰਦਾ। ਬੱਚੇ ਦੀ ਡੈਥ ਤਾਂ ਹੋ ਗਈ ਸੀ ਨਾ।
ਕੀ ਲੱਗਦਾ ਇਹੋ ਜਿਹੇ ਸਟਾਫ ਤੇ ਲਾਪਰਵਾਹੀ ਤੇ ਪਰਵਾਹੀ ਅ, ਤੇ ਕਾਰਵਾਈ ਹੋਣੀ ਚਾਹੀਦੀ?
ਬਿਲਕੁਲ ਹੋਣੀ ਚਾਹੀਦੀ। ਮੈਂ ਹੁਣ ਥੋੜੇ ਟਾਈਮ ਦੇ ਵਿੱਚ ਮੈਂ ਇੱਕ ਸੌ ਬਾਰਾਂ ਤੇ ਵੀ ਕਾਲ ਕਰ ਚੁੱ ਕਰਾਂ ਕਰਾਂਗਾ ਤਾਂ ਕਿ ਇਹਨਾਂ ਦੇ ਉੱਤੇ ਪ੍ਰੋਪਰ ਮੈਡੀਕਲ ਨੈਗਲੀਜੈਂਸ ਦਾ ਪਰਚਾ ਹੋਵੇ, ਠੀਕ ਹੈ ਜੀ। ਸੈਕੰਡਲੀ ਮੈਂ ਇੱਕ ਸੌ ਚਾਰ ਤੇ ਵੀ ਕਾਲ ਕੀਤੀ, ਉਹਨਾਂ ਨੇ ਮੈਨੂੰ ਕੋਈ ਜਵਾਬ ਨਹੀਂ ਦਿੱਤਾ, ਸਿਰਫ ਇਹੀ ਕਿਹਾ ਕਿ ਸਾਡਾ ਸੀਨੀਅਰ ਤੁਹਾਨੂੰ ਬੈਕ ਕਾਲ ਕਾਲ ਬੈਕ ਕਰੇਗਾ। ਅਸੀਂ ਅਰੇਂਜ ਕਰਾਤੀ ਜੀ ਕਾਲ ਬੈਕ।
ਦਾ ਮਨਵਿੰਦਰ ਕੌਰ ਜੀ, ਕੀ ਨਾਂ ਬੇਟੇ ਦਾ?
ਮਨਵਿੰਦਰ ਕੌਰ। ਕੋਮਲਵੀਰ।
ਅ, ਇਹਦੀ ਦਵਾਈ ਲੈਣ ਤੁਸੀਂ ਆਏ ਸੀ ਦਸੂਹੇ, ਤੇ ਕੀ ਕੀ ਹੋਇਆ ਸੀ?
ਹਾਂਜੀ ਸਰ, ਮੈਂ ਦਵਾਈ ਲੈਣ ਆਏ ਸੀ ਦਸ ਡਾਕਟਰ ਸਾਹਿਬ ਅਨਿਲ ਸਰ ਕੋਈ ਦਵਾਈ ਮੈਂ ਲਿਖਵਾਈ ਸੀ। ਮੈਂ ਲੈ ਉਹਨਾਂ ਨੇ ਦਵਾਈ ਦੇ ਦਿੱਤੀ ਲਿਖ ਕੇ। ਮੈਂ ਇੱਥੋਂ ਅੱਗੇ ਅੰਦਰੋਂ ਲਈ ਆ, ਅੰਦਰੋਂ ਲਈ, ਉਹਨਾਂ ਨੇ ਮੈਨੂੰ ਦਵਾਈ ਦੇ ਦਿੱਤੀ। ਪਰ ਜਿਸ ਵੇਲੇ ਮੈਂ ਦੇਖੀ ਸੀ ਨਾ, ਮੈਨੂੰ ਵੀ ਉਸ ਵੇਲੇ ਥੋੜ੍ਹਾ ਜਿਹਾ ਡਾਊਟ ਹੋਇਆ ਸੀਗਾ, ਪਰ ਫਿਰ ਮੈਂ ਨਾ ਫਿਰ ਵੀ ਲੈ ਗਈ। ਮੈਂ ਕਿਹਾ ਆਪਣੇ ਭਰਾ ਨੂੰ ਦਵਾਈ ਇਹਨਾਂ ਕੋਲੋਂ ਲੈਣੀ ਸੀ ਨਾ, ਮੈਡੀਕਲ, ਬਾਕੀ ਮੈਡੀਕਲ ਸਟੋਰ ਦੀ ਸੀਗੀ ਲਿਖੀ ਉਹ। ਮੈਂ ਉਹਨਾਂ ਕੋਲ ਲੈਣ ਗਈ ਸੀ, ਉਹਨਾਂ ਨੂੰ ਦਿਖਾਇਆ। ਮੈਂ ਕਿਹਾ, ਸਰ, ਭਾਅ ਜੀ, ਇਹ ਮਾੜੀ ਜਿਹੀ ਦਵਾਈ ਦੇਖਿਓ, ਮੈਨੂੰ ਥੋੜ੍ਹਾ ਡਾਊਟ ਜਿਹਾ ਲੱਗਦਾ ਆ। ਜਿਹੜੇ ਭਾਅ ਜੀ ਨੇ ਦੇਖਿਆ, ਭਾਅ ਜੀ ਕਹਿੰਦੇ, ਦੀਦੀ, ਇਹ ਦਵਾਈ ਨਹੀਂ ਦੇਣੀ ਤੁਸੀਂ, ਇਹ ਦਵਾਈ ਖਰਾਬ ਆ, ਦਵਾਈ ਖਰਾਬ ਆ। ਅਤੇ ਫਿਰ ਇਹ ਮੇਰੇ ਬ੍ਰਦਰ ਆ, ਇਹ ਵੀ ਉੱਥੇ ਬੈਠੇ ਸੀਗੇ। ਇਹਨਾਂ ਨੂੰ ਫਿਰ ਜਦੋਂ ਦੇਖੀ ਤੇ ਚੈੱਕ ਕੀਤੀ ਆ, ਉਹਨਾਂ ਨੇ ਚੈੱਕ ਕੀਤੀ ਆ ਅਤੇ ਹੁਣ ਜਿਹੜੇ ਖਰਾਬ ਨਿਕਲੀ ਦਵਾਈ ਸਰ।
ਕੀ ਲੱਗਦਾ ਕਿ ਇਹ- ਇਹੋ ਜਿਹੀ ਲਾਪਰਵਾਹੀ ਤੇ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ?
ਹਾਂਜੀ ਸਰ, ਸਰ ਮੈਂ ਕਹਿੰਦੀ ਅੱਜ ਮੇਰਾ ਬੱਚਾ ਆ, ਚੱਲ ਮੇਰੇ ਬ੍ਰਦਰ ਪੜ੍ਹੇ ਲਿਖੇ ਆ, ਚੱਲ ਮੈਂ ਇਹ ਪੜ੍ਹੀ ਲਿਖੀ ਦੇਖ ਲਿਆ। ਜੇ ਕੋਈ ਬੱਚਾ ਅਨਪੜ੍ਹ, ਕਿਤੇ ਮਾਂ ਪਿਓ ਅਨਪੜ੍ਹ ਹੋਵੇ ਤੇ ਉਹ ਦੇ ਦੇਗਾ ਤਾਂ ਉਹਨਾਂ ਦਾ ਬੱਚਾ ਤਾਂ ਗਿਆ ਨਾ ਹੱਥੋਂ, ਤੇ ਇਹਨਾਂ ਨੇ ਸਾਡਾ ਬੱਚਾ ਸਾਨੂੰ ਵਾਪਸ ਦੇ ਦੇਣਗੇ? ਇਹ ਵੀ ਗੱਲ ਦੱਸਣਾ ਸਾਨੂੰ, ਸਾਡਾ ਬੱਚਾ ਸਾਨੂੰ ਵਾਪਸ ਦੇ ਸਕਦੇ, ਫਿਰ ਠੀਕ ਆ, ਅਸੀਂ ਦਵਾਈ ਦੇ ਦਿੰਦੇ ਹਾਂ।
ਸ਼ਿਕਾਇਤਕਰਤਾ ਹੁਣੀ ਆਏ ਨੇ, ਉਹਨਾਂ ਨੇ ਸ਼ਿਕਾਇਤ ਕੀਤੀ ਵੀ ਸਾਨੂੰ ਮੈਡੀਸਨ ਲਈ ਹੈਗੀ ਆ, ਉਸ ਦੇ ਵਿੱਚ ਫੰਗਸ ਲੱਗੀ ਹੈਗੀ ਆ। ਤੇ ਮੈਂ ਸ਼ਿਕਾਇਤਕਰਤਾ ਨੂੰ ਕਿਹਾ ਲਿਆ ਕੇ ਮੈਨੂੰ ਦਿਖਾ ਲਓ। ਉਹਨੇ ਦਿਖਾਈ ਹੈਗੀ ਆ। ਉਹ ਸਰਕਾਰੀ ਜਿਹੜਾ ਸਸਪੈਂਸ਼ਨ ਹੈਗਾ, ਸਰਕਾਰੀ ਦਵਾਈ ਹੈਗੀ, ਜਿਹਦੇ ਵਿੱਚ ਮੈਟਰੋ ਉਹ ਨੋਰਫਲੋਕਸਾਸਿਨ ਤੇ ਮੈਟਰੋਨਿਡਾਜ਼ੋਲ ਹੈਗੀ ਆ। ਉਹ ਮੈਂ ਦੇਖਣ ਤੇ ਮੈਂ ਐਗਜ਼ੈਕਟ ਨਹੀਂ ਕਹਿ ਸਕਦਾ ਕਿ ਵਾਕਈ ਇਹੋ ਫੰਗਸ ਹੈਗੀ ਜਾਂ ਕੁਛ ਹੋਰ ਹੈਗਾ। ਸਸਪੈਂਸ਼ਨ ਆ, ਹੋ ਵੀ ਸਕਦਾ, ਨਹੀਂ ਵੀ ਹੋ ਸਕਦਾ। ਡਾਰਕ ਕੋਈ ਗਲਾਸ ਜਿਹੜਾ ਉਹਦਾ ਡਾਰਕ ਕਲਰ ਹੈਗਾ। ਸੋ ਮੈਂ ਬਾਕੀ ਵੀ ਬੈਚ ਜਿਹੜੇ ਹੈਗੇ ਆ, ਹਸਪਤਾਲ 'ਚ ਦਵਾਈ ਪਈ ਆ, ਉਹਨੂੰ ਸਾਰੀ ਚੈੱਕ ਕਰੂੰਗਾ। ਜੋ ਵੀ ਕਾਰਵਾਈ ਹੋਊਗੀ, ਆਪਾਂ ਉਹਦੇ ਸੰਬੰਧੀ ਸਰਕਾਰ ਨੂੰ ਵੀ ਇਨਫੋਰਮ ਕਰ ਦਿਆਂਗੇ।